ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਹਰਮੰਦਰ ਸਿੰਘ, ਪ੍ਰਧਾਨ Tringle Party Punjab, ਜਿਹੜੀ ਕਿ ਹਮੇਸ਼ਾ ਹੀ ਗੁਰੂ ਨਾਨਕ ਦੀ ਵਿਚਾਰਧਾਰਾ ਨੂੰ ਫਾਲੋ ਕਰਦੀ ਹੈ, ਕਿਸਾਨਾਂ ਦੀ, ਮਜ਼ਦੂਰਾਂ ਦੀ ਅਤੇ ਛੋਟੇ ਦੁਕਾਨਦਾਰਾਂ ਦੀ ਗੱਲ ਕਰਦੀ ਹੈ। ਅੱਜ ਸਾਡਾ ਗੱਲਬਾਤ ਦਾ ਵਿਸ਼ਾ ਪੰਜਾਬ ਦੇ ਵਿੱਚ ਲੋਕਲ ਪਾਰਟੀਆਂ ਨੂੰ ਲੈ ਕੇ ਹੈ, ਜਿਹਦੇ ਵਿੱਚ ਅਲੱਗ-ਅਲੱਗ ਚਾਰ ਧਿਰਾਂ ਹਨ, ਪੰਜਵੀਂ ਧਿਰ ਬਾਗੀ ਹੋ ਸਕਦੀ ਹੈ, ਜਿਹਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਬਾਦਲ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਵਾਰਸ ਪੰਜਾਬ ਦੇ ਅਕਾਲੀ ਦਲ ਅੰਮ੍ਰਿਤਪਾਲ, ਦਲ ਖਾਲਸਾ ਤੇ ਪੰਜਵਾਂ ਜਿਹੜੀ ਧਿਰ ਹੈਗੀ ਆ ਉਹ ਜਿਹੜੀ ਬਾਗੀ ਅਕਾਲੀ ਦਲ ਹੈਗੇ ਆ। ਇਹਦੇ ਵਿੱਚ ਅਸੀਂ ਸਾਰੇ ਅਕਾਲੀ ਦਲ ਜਿੰਨੇ ਵੀ ਪੰਜਾਬ ਦੇ ਵਿੱਚ ਹੈਗੇ ਆ, ਉਹਨਾਂ ਦਾ ਸਲੂਸ਼ਨ ਕੱਢਣ ਦੀ ਕੋਸ਼ਿਸ਼ ਕਰ ਰਹੇ ਹਾਂ, ਕਿਉਂਕਿ 2027 ਦੇ ਵਿੱਚ ਵਿਧਾਨ ਸਭਾ ਦੀਆਂ ਚੋਣਾਂ ਆ ਰਹੀਆਂ ਹਨ। ਕਿਉਂਕਿ ਅਸੀਂ ਇਹ ਨਹੀਂ ਚਾਹੁੰਦੇ ਕਿ ਅਗਲੀ ਵਾਰ 2027 ਦੇ ਵਿੱਚ ਆਪ ਪਾਰਟੀ ਆਵੇ, ਆਮ ਆਦਮੀ ਪਾਰਟੀ ਆਵੇ ਜਾਂ ਕਾਂਗਰਸ ਆਵੇ ਜਾਂ ਭਾਰਤੀ ਜਨਤਾ ਪਾਰਟੀ ਆਵੇ, ਕਿਉਂਕਿ ਮੈਂ Tringle Party Of Punjab ਦਾ ਪ੍ਰਧਾਨ ਹੋਣ ਦੇ ਨਾਤੇ ਸਾਰੀਆਂ ਪਾਰਟੀਆਂ ਜਿੰਨੀਆਂ ਵੀ ਲੋਕਲ ਪਾਰਟੀਆਂ ਹਨ ਉਸ ਦੀ ਏਕਤਾ ਦੀ ਹੀ ਗੱਲ ਕਰਦਾ ਹਾਂ। ਪਹਿਲੀ ਗੱਲ ਤਾਂ ਇਹ ਹੈਗੀ ਆ ਵੀ ਜਾਂ ਤਾਂ ਜਿੰਨੀਆਂ ਵੀ ਲੋਕਲ ਪਾਰਟੀਆਂ ਹਨ, ਜਿਵੇਂ ਕਿ ਸ਼੍ਰੋਮਣੀ ਅਕਾਲੀ ਦਲ ਬਾਦਲ ਹੈ, ਅੰਮ੍ਰਿਤਸਰ ਹੈ, ਅੰਮ੍ਰਿਤਪਾਲ ਹੈ ਜਾਂ ਦਲ ਖਾਲਸਾ ਜਾਂ ਬਾਗੀ ਧੜਾ ਹੈਗਾ, ਇਹਨਾਂ ਨੂੰ ਇੱਕ ਪਲੇਟਫਾਰਮ 'ਤੇ ਇਕੱਠੇ ਹੋ ਜਾਣਾ ਚਾਹੀਦਾ ਹੈ, ਕਿਉਂਕਿ ਸਮਾਂ ਬਲਵਾਨ ਹੁੰਦਾ ਹੈ। ਕਈ ਵਾਰ ਸਮਝੌਤੇ ਕਰਨੇ ਪੈਂਦੇ ਹਨ, ਕਿਉਂਕਿ ਇਹ ਤਾਂ ਮਹਾਰਾਜਾ ਰਣਜੀਤ ਸਿੰਘ ਨੇ ਵੀ ਸਮਝੌਤੇ ਕੀਤੇ ਸੀਗੇ। ਸਾਰੀਆਂ ਪਾਰਟੀਆਂ ਕਈ ਵਾਰ ਵਿਰੋਧੀ ਧਿਰਾਂ ਦੇ ਨਾਲ ਵੀ ਸਮਝੌਤੇ ਕਰਨੇ ਪੈਂਦੇ ਆ, ਕਿਉਂਕਿ ਰਾਜਨੀਤੀ ਦੇ ਵਿੱਚ ਸਭ ਕੁਛ ਜਾਇਜ਼ ਹੈ। ਜਾਂ ਤਾਂ ਇੱਕੋ ਇੱਕ ਹੱਲ ਹੈ, ਸਾਰੀਆਂ ਪਾਰਟੀਆਂ ਇੱਕ ਪਲੇਟਫਾਰਮ 'ਤੇ ਇਕੱਠੇ ਹੋ ਕੇ ਇੱਕ ਅਕਾਲੀ ਦਲ ਪਾਰਟੀ ਬਣਾ ਲੈਣ, ਜਾਂ ਦੂਜਾ ਬਦਲ ਇਹ ਵੀ ਹੈ, ਜਿਵੇਂ ਕਿ ਇੱਕ ਪਾਸੇ ਸ਼੍ਰੋਮਣੀ ਅਕਾਲੀ ਦਲ ਬਾਦਲ ਹੈਗਾ, ਉਹਨਾਂ ਦੀ ਸੋਚ ਅਲੱਗ ਹੈਗੀ ਆ। ਦੂਜੀ ਸੋਚ ਦੀਆਂ ਤਿੰਨ ਪਾਰਟੀਆਂ ਹਨ ਜਿਨ੍ਹਾਂ ਦੀ ਇੱਕੋ ਹੀ ਸੋਚ ਹੈ, 19-21 ਦਾ ਫਰਕ ਹੈ, ਜਿਹਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਅਗਲੀ ਹੈ ਪਾਰਟੀ ਹੈਗੀ ਆ ਵਾਰਸ ਪੰਜਾਬ ਦੇ ਅਕਾਲੀ ਦਲ ਅੰਮ੍ਰਿਤਪਾਲ ਤੇ ਦਲ ਖਾਲਸਾ। ਇਹਨਾਂ ਦੀ ਇੱਕੋ ਜਿਹੀ ਸੋਚ ਹੈ, 19-21 ਦਾ ਫਰਕ। ਇਹਨਾਂ ਨੂੰ ਜਾਂ ਤਾਂ ਇੱਕ ਪਾਰਟੀ ਬਣਾ ਲੈਣੀ ਚਾਹੀਦੀ ਹੈ। ਜੇ ਇੱਕ ਪਾਰਟੀ ਨਹੀਂ ਬਣਾਉਣੀ ਤਾਂ ਇਹ ਇਕੱਠੇ ਹੋ ਕੇ ਜਿੰਨੀਆਂ 117 ਸੀਟਾਂ ਨੂੰ ਤਿੰਨ ਦੇ ਡਿਵਾਈਡ ਕਰਕੇ ਚੋਣ ਲੜ ਸਕਦੇ ਹਨ, ਵਿਧਾਨ ਸਭਾ ਦੀਆਂ ਚੋਣਾਂ ਜਿਹੜੀਆਂ 2027 ਦੇ ਵਿੱਚ ਆ ਰਹੀਆਂ ਹਨ। ਤੀਜਾ ਬਦਲ ਇਹ ਵੀ ਹੈ ਜਿਹਦੇ ਵਿੱਚ ਅਸੀਂ ਇਹ ਕਹਿ ਸਕਦੇ ਹਾਂ, ਮੇਨ ਚਾਰ ਪਾਰਟੀਆਂ ਹਨ ਪੰਜਾਬ ਦੇ ਵਿੱਚ ਇਸ ਟਾਈਮ ਤੇ: ਸ਼੍ਰੋਮਣੀ ਅਕਾਲੀ ਦਲ ਬਾਦਲ, ਸ਼੍ਰੋਮਣੀ ਅਕਾਲੀ ਅੰਮ੍ਰਿਤਸਰ, ਵਾਰਸ ਪੰਜਾਬ ਦੇ ਅਕਾਲੀ ਦਲ ਅੰਮ੍ਰਿਤਪਾਲ ਤੇ ਦਲ ਖਾਲਸਾ। ਅਗਰ ਇਹਨਾਂ ਦੇ ਵਿੱਚ ਪਾਰਟੀ ਨੂੰ ਲੈ ਕੇ, ਅਲੱਗ-ਅਲੱਗ ਸੋਚ ਨੂੰ ਲੈ ਕੇ ਏਕਤਾ ਨਹੀਂ ਹੁੰਦਾ ਵੀ ਇੱਕ ਪਾਰਟੀ ਅਸੀਂ ਨਹੀਂ ਬਣਾ ਸਕਦੇ, ਤਾਂ ਇਹਦਾ ਇੱਕ ਹੋਰ ਹੱਲ ਹੈ, ਕਿਉਂਕਿ ਇਹ ਸਾਂਝੇ ਤੌਰ ਤੇ ਇਲੈਕਸ਼ਨ ਲੜ ਸਕਦੇ ਹਨ। ਕਿਉਂਕਿ 117 ਨੂੰ ਅਗਰ ਚਾਰਾਂ ਤੇ ਡਿਵਾਈਡ ਕੀਤਾ ਜਾਵੇ, 29-29 ਕੈਂਡੀਡੇਟ ਆਪੋ ਆਪਣੇ ਖੜ੍ਹੇ ਕਰ ਸਕਦੇ ਹਨ। ਇੱਕ ਦੇ ਹਿੱਸੇ 30 ਸੀਟਾਂ ਆਉਂਦੀਆਂ ਹਨ ਤੇ ਤਿੰਨਾਂ ਦੇ ਹਿੱਸੇ 29-29 ਸੀਟਾਂ ਆਉਂਦੀਆਂ ਹਨ, ਜਿਹਦੇ ਵਿੱਚ ਹੁਣੇ ਤੋਂ ਹੀ ਤਿਆਰੀ ਹੋ ਸਕਦੀ ਹੈ, ਕਿਉਂਕਿ ਟਾਈਮ ਥੋੜ੍ਹਾ ਹੀ ਬਚਿਆ ਹੈ। ਸ਼੍ਰੋਮਣੀ ਅਕਾਲੀ ਦਲ ਬਾਦਲ, ਜਿਹੜੀ ਕਿ ਸਭ ਤੋਂ ਵੱਧ ਪੁਰਾਣੀ ਪਾਰਟੀ ਹੈ, ਅੱਜ ਸੰਕਟ ਦੇ ਵਿੱਚ ਘਿਰੀ ਹੋਈ ਹੈ। ਦੂਜੇ ਪਾਸੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਡੂੰਘੇ ਸੰਕਟ ਦੇ ਵਿੱਚ ਚਲੀ ਗਈ ਹੈ। ਇਹਦਾ ਇੱਕੋ ਇੱਕ ਹੱਲ ਹੈ, ਕਿਉਂਕਿ ਅਕਾਲ ਤਖਤ ਦੇ ਉੱਤੇ ਮੀਰੀ ਪੀਰੀ ਦਾ ਅਗਰ ਸਿਧਾਂਤ ਲਾਗੂ ਕੀਤਾ ਜਾਵੇ ਤਾਂ ਹਮੇਸ਼ਾ ਦੇ ਲਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਹ ਡੂੰਘੇ ਸੰਕਟ ਦੇ ਵਿੱਚੋਂ ਬਾਹਰ ਨਿਕਲ ਸਕਦੀ ਹੈ।
ਕਿਉਂਕਿ ਮੀਰੀ ਪੀਰੀ ਦਾ ਸਿਧਾਂਤ ਇਹ ਹੈ, ਇੱਕ ਪਾਸੇ ਧਰਮ, ਇੱਕ ਪਾਸੇ ਰਾਜਨੀਤੀ, ਦੋਨਾਂ ਨੂੰ ਪੈਰਲਲ ਚੱਲਣਾ ਪੈਂਦਾ ਹੈਗਾ। ਸ਼੍ਰੋਮਣੀ ਅਕਾਲੀ ਦਲ ਬਾਦਲ ਨੂੰ ਅਕਾਲ ਤਖਤ ਤੋਂ ਸੇਧ ਲੈਣੀ ਪੈਣੀ ਹੈ। ਅਗਲੀ ਗੱਲ ਅਸੀਂ ਇਹ ਵੀ ਕਰਦੇ ਹਾਂ, ਜਿਹਦੇ ਵਿੱਚ ਪੰਜਾਬ ਦੇ ਲੋਕਾਂ ਦਾ ਭਲਾ ਹੋਣਾ ਹੈ। ਲੋਕਲ ਪਾਰਟੀਆਂ ਪੰਜਾਬ ਦੀਆਂ ਜਿਹੜੀਆਂ ਚਾਰ ਹਨ ਮੇਨ, ਇਹਨਾਂ ਨੂੰ ਰਲ ਕੇ ਚੋਣ ਲੜਨੀ ਚਾਹੀਦੀ ਹੈ। ਜਿਵੇਂ ਪਹਿਲਾਂ ਵੀ ਕਹਿ ਚੁੱਕਾ ਹਾਂ, 117 ਸੀਟਾਂ ਹਨ, ਇਹ ਚਾਰਾਂ ਤੇ ਡਿਵਾਈਡ ਕਰਕੇ ਪੰਜਾਬ ਨੂੰ ਚਾਰ ਹਿੱਸਿਆਂ ਵਿੱਚ ਵੰਡ ਕੇ ਚੋਣ ਲੜੀ ਜਾ ਸਕਦੀ ਹੈ, ਤਾਂ ਜੋ ਨੈਸ਼ਨਲ ਪਾਰਟੀਆਂ ਨੂੰ ਹਰਾਇਆ ਜਾ ਸਕੇ, ਜਿਵੇਂ ਕਿ ਆਮ ਆਦਮੀ ਪਾਰਟੀ ਹੈ, ਭਾਰਤੀ ਜਨਤਾ ਪਾਰਟੀ ਹੈ, ਕਾਂਗਰਸ ਪਾਰਟੀ ਹੈ। ਬਾਕੀ ਇਹਦੇ ਵਿੱਚ ਇਹ ਵੀ ਹੈ ਵੀ ਆਉਣ ਵਾਲਾ ਸਮਾਂ ਦੱਸੂ, ਅਜੇ 2 ਸਾਲ ਬਾਕੀ ਪਏ ਹਨ, ਬਈ ਜਿਹੜੀਆਂ ਲੋਕਲ ਪਾਰਟੀਆਂ ਹਨ ਇਹਨਾਂ ਦੇ ਵਿੱਚ ਏਕਤਾ ਹੁੰਦਾ ਜਾਂ ਨਹੀਂ ਹੁੰਦਾ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। Tringle Party Of Punjab ਦਾ ਇਹੀ ਕਹਿਣਾ ਹੈ, ਸਾਰੀਆਂ ਪਾਰਟੀਆਂ ਨੂੰ, ਜਿਹੜੀਆਂ ਪੰਜਾਬ ਦੇ ਵਿੱਚ ਮੇਨ ਪਾਰਟੀਆਂ ਹਨ, ਲੋਕਲ ਪਾਰਟੀਆਂ ਹਨ, ਉਹਨਾਂ ਨੂੰ ਰਲ ਕੇ ਨਿਰਸਵਾਰਥ ਹੋ ਕੇ ਇੱਕ ਦੂਜੇ ਦੇ ਦੂਸ਼ਣਬਾਜ਼ੀ ਲਾਏ ਬਿਨਾਂ ਵੀ ਚੋਣ ਲੜੀ ਜਾ ਸਕਦੀ ਹੈ। ਕਿਉਂਕਿ ਅੱਜ ਸਾਰੀਆਂ ਪਾਰਟੀਆਂ ਨੂੰ ਲੈ ਕੇ ਬਹੁਤ ਜ਼ਿਆਦਾ ਕਿੰਤੂ ਪਰੰਤੂ ਹੋ ਰਿਹਾ ਹੈ, ਬਹੁਤ ਸਾਰੀ ਪਾਰਟੀਆਂ ਨੂੰ ਢਾਹ ਲੱਗ ਰਹੀ ਹੈ। ਇਹ ਚਾਰੇ ਪਾਰਟੀਆਂ ਆਪੋ ਆਪਣੇ ਵਕਾਰ ਦੇ ਲਈ ਇੱਕ ਦੂਜੇ ਤੇ ਵੀ ਦੂਸ਼ਣਬਾਜ਼ੀ ਲਾ ਰਹੀਆਂ ਹਨ, ਲੜ ਰਹੀਆਂ ਹਨ, ਝਗੜ ਰਹੀਆਂ, ਜਿਹੜੇ ਕਿ ਪੰਜਾਬ ਦੇ ਲਈ, ਪੰਜਾਬ ਦੇ ਲੋਕਾਂ ਦੇ ਲਈ ਇਹ ਜਾਣੇ ਕਿ ਇੱਕ ਬੁਰੀ ਖਬਰ ਹੀ ਹੈ, ਕਿਉਂਕਿ ਪੂਰੀ ਦੁਨੀਆ ਦੇ ਵਿੱਚ ਇੱਕ ਤਮਾਸ਼ਾ ਜਿਹਾ ਬਣ ਗਿਆ ਹੈ। ਛੋਟਾ ਜਿਹਾ ਪੰਜਾਬ ਹੈ, ਇਹਨਾਂ ਪਾਰਟੀਆਂ ਦਾ ਏਕਤਾ ਨਹੀਂ ਹੋ ਰਿਹਾ। ਸਾਰੇ ਆਪੋ ਆਪਣੇ ਨਿੱਜੀ ਸਵਾਰਥਾਂ ਨੂੰ ਛੱਡ ਕੇ ਸਰਬੱਤ ਦੇ ਭਲੇ ਦੀ ਗੱਲ ਕਰਨੀ ਚਾਹੀਦੀ ਹੈ, ਪੰਜਾਬ ਦੇ ਲੋਕਾਂ ਦੀ ਗੱਲ ਕਰਨੀ ਚਾਹੀਦੀ ਹੈ।
ਜਿਵੇਂ ਕਿ ਪੰਜਾਬ ਦੇ ਵਿੱਚ ਮਹਿੰਗਾਈ ਦਿਨੋਂ ਦਿਨ ਵੱਧ ਰਹੀ ਆ, ਅਮੀਰੀ ਗਰੀਬੀ ਦਾ ਪਾੜਾ ਵੱਧ ਰਿਹਾ ਹੈ, ਬੇਰੁਜ਼ਗਾਰੀ ਵੱਧ ਰਹੀ ਹੈ। ਪੰਜਾਬ ਦੇ ਲੋਕਾਂ ਨੂੰ ਅਜੇ ਵੀ ਪੰਜਾਬ ਦੀਆਂ ਲੋਕਲ ਪਾਰਟੀਆਂ ਤੇ ਆਸਾਂ ਉਮੀਦਾਂ ਹਨ, ਸ਼ਾਇਦ ਇਹਨਾਂ ਦਾ ਏਕਤਾ ਹੋ ਜਾਵੇ, ਸਾਂਝੇ ਤੌਰ ਤੇ ਇਲੈਕਸ਼ਨ ਲੜੀ ਜਾਵੇ, ਤਾਂ ਜੋ ਪੰਜਾਬ ਦਾ, ਪੰਜਾਬ ਦੇ ਲੋਕਾਂ ਦਾ ਭਲਾ ਹੋ ਸਕੇ। ਇੰਨੀਆਂ ਗੱਲਾਂ ਕਹਿੰਦਾ ਹੋਇਆ ਖਿਮਾ ਦਾ ਜਾਚਕ ਹਾਂ। ਸਾਰਿਆਂ ਨੂੰ ਜੀ ਆਇਆਂ ਆਖਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।